ਆਹ ਮੀਟਰ ਲਾਤਾ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਿਸ ਇਨਸਾਨ ਨੂੰ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਰਹੇ ਹੋ, ਉਹਨਾਂ ਨੇ ਆਪਣੇ ਸ਼ੌਂਕ ਦੇ ਲਈ ਆਪਣੇ ਇੱਕ ਆਮ ਜਿਹੇ ਸਾਈਕਲ ਨੂੰ ਇਲੈਕਟ੍ਰਿਕ ਸਾਈਕਲ ਦੇ ਵਿੱਚ ਕਨਵਰਟ ਕੀਤਾ ਹੈਗਾ। ਅੰਕਲ ਨੇ ਦੱਸਿਆ ਕਿ ਘਰੇ ਬੈਠੇ ਬੈਠੇ ਉਹਨਾਂ ਦੇ ਦਿਮਾਗ 'ਚ ਖਿਆਲ ਆਇਆ ਕਿ ਕਿਉਂ ਨਾ ਇਹਦੇ ਨਾਲ ਕੁਝ ਤਜਰਬਾ ਕੀਤਾ ਜਾਵੇ, ਇਹਨੂੰ ਇਲੈਕਟ੍ਰਿਕ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਤੇ ਕਹਿੰਦੇ ਹੁੰਦੇ ਕਿ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਅੰਕਲ ਨੇ ਆਮ ਜਿਹੇ ਸਾਈਕਲ ਵਾਸਤੇ ਲੁਧਿਆਣਾ ਤੋਂ ਕੁਝ ਸਮਾਨ ਅਰੇਂਜ ਕੀਤਾ, ਕੁਝ ਸਮਾਨ ਉਹਨਾਂ ਨੇ ਆਨਲਾਈਨ ਵੈਬਸਾਈਟਾਂ ਵਗੈਰਾ ਤੋਂ ਅਰੇਂਜ ਕੀਤਾ ਤੇ ਸਾਰਾ ਸਮਾਨ ਆਖਿਰਕਾਰ ਮੰਗਾ ਲਿਆ ਤੇ ਜੁਟ ਗਏ ਇਹਨੂੰ ਇਲੈਕਟ੍ਰਿਕ ਦੇ ਵਿੱਚ ਕਨਵਰਟ ਕਰਨ ਦੇ ਲਈ। ਉਸ ਤੋਂ ਬਾਅਦ ਉਹਨਾਂ ਨੇ ਇਹਦੇ ਵਿੱਚ ਬੈਟਰੀ ਇੰਸਟਾਲ ਕੀਤੀ। ਜਿਹੜੀ ਬੈਟਰੀ ਇਹਦੇ ਵਿੱਚ ਇੰਸਟਾਲ ਕੀਤੀ ਗਈ ਹੈ, ਉਹ ਮੈਂ ਦੱਸ ਦਿਆਂ ਕਿ ਲੀਥੀਅਮ ਆਇਨ ਬੈਟਰੀ ਹੈ, ਜਿਹੜੀ ਕਿ ਸਭ ਤੋਂ ਵਧੀਆ ਮੰਨੀ ਜਾਂਦੀ ਹੈ, ਜਿਵੇਂ ਕਿ ਮੋਬਾਈਲ ਫੋਨਾਂ ਦੇ ਵਿੱਚ ਆਉਂਦੀ ਹੈ ਜਾਂ ਚੰਗੀਆਂ ਇਲੈਕਟ੍ਰਿਕ ਸਕੂਟੀਆਂ ਦੇ ਵਿੱਚ ਵੀ ਆਉਂਦੀ ਹੈ। ਉਹ ਬੈਟਰੀ ਇਹਦੇ ਵਿੱਚ ਲਗਾਈ ਗਈ, ਲੀਥੀਅਮ ਆਇਨ ਬੈਟਰੀ, ਤੇ ਉਸ ਦੇ ਇਲਾਵਾ ਇਹਦੇ ਵਿੱਚ ਮੋਟਰ ਲਗਾਈ ਗਈ ਤੇ ਮੋਟਰ ਦੇ ਨਾਲ ਹੀ ਇਹਦੇ ਵਿੱਚ ਡੈਨਮੋ ਵੀ ਲਗਾਈ ਗਈ ਹੈ। ਆ ਤੁਸੀਂ ਦੇਖ ਸਕਦੇ ਹੋ, ਇਹ ਮੋਟਰ ਹੈਗੀ ਇਹਦੀ ਤੇ ਇਸ ਦੇ ਨਾਲ ਹੀ ਇਹਦੀ ਡੈਨਮੋ ਲਗਾਈ ਗਈ ਹੈ। ਤੇ ਬਾਕੀ ਅੰਕਲ ਨੇ ਕੁਝ ਹੋਰ ਚੀਜ਼ਾਂ ਵੀ ਲਗਾਈਆਂ, ਜਿਵੇਂ ਕਿ ਇਹਦੇ ਹਾਰਨ ਵੀ ਲਗਾਇਆ ਗਿਆ, ਇਹਦੇ ਉੱਤੇ ਟਾਰਚ ਵੀ ਲਗਾਈ ਗਈ ਹੈ, ਜਾਂ ਆਪਾਂ ਕਹਿ ਦਈਏ ਫਲੈਸ਼ ਲਾਈਟ, ਤੇ ਉਸ ਤੋਂ ਇਲਾਵਾ ਹਾਰਨ ਵੀ ਹੈ ਤੇ ਸਪੀਡੋਮੀਟਰ ਵੀ ਇਹਦਾ ਲਗਾਇਆ ਗਿਆ ਹੈਗਾ। ਤੇ ਕੰਟਰੋਲਰ ਦੇ ਜ਼ਰੀਏ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ, ਔਨ ਆਫ ਕਰ ਸਕਦੇ ਹੋ। ਇਹਦੀ ਬੈਟਰੀ ਹੈ ਜਿਹੜੀ ਰਿਮੂਵੇਬਲ ਹੁੰਦੀ ਹੈ, ਲਹਿ ਵੀ ਜਾਂਦੀ ਹੈ। ਤੇ ਬਾਕੀ ਅੰਕਲ ਨਾਲ ਸਾਰੀ ਗੱਲਬਾਤ ਕੀਤੀ ਹੈ। ਅੰਕਲ ਸਾਬਕਾ ਫ਼ੌਜੀ ਨੇ, ਨਾ ਹੀ ਅੰਕਲ ਦਾ ਕੋਈ ਮਕੈਨੀਕਲ ਇੰਜੀਨੀਅਰਿੰਗ ਦਾ ਕੋਈ ਡਿਗਰੀ ਡਿਪਲੋਮਾ ਕੀਤਾ ਹੋਇਆ ਹੈਗਾ। ਅੰਕਲ ਆਰਮੀ ਦੇ ਵਿੱਚੋਂ ਰਿਟਾਇਰਡ ਨੇ, ਨਾ ਉਹ ਕੋਈ ਮਕੈਨੀਕਲ ਬੈਕਗਰਾਉਂਡ ਤੋਂ ਆ, ਨਾ ਇੰਜੀਨੀਅਰਿੰਗ ਬੈਕਗਰਾਉਂਡ ਤੋਂ, ਨਾ ਉਹਨਾਂ ਦਾ ਕੋਈ ਸ਼ੋਅਰੂਮ ਹੈ, ਨਾ ਉਹਨਾਂ ਦੀ ਕੋਈ ਫੈਕਟਰੀ ਹੈ। ਸਿਰਫ ਆਪਣੇ ਸ਼ੌਂਕ ਦੇ ਲਈ ਤਜਰਬੇ ਵਜੋਂ ਕੀਤੀ ਤੇ ਦੇਖੋ ਤੁਹਾਡੇ ਸਾਹਮਣੇ ਚੀਜ਼ ਤਿਆਰ ਹੈ। ਤੇ ਇਹ ਅੰਕਲ ਨੇ ਦੱਸਿਆ ਕਿ ਵੀਹ ਕਿਲੋਮੀਟਰ ਦੀ ਸਪੀਡ ਨਾਲ ਇਹ ਦੌੜਦੀ ਹੈ ਤੇ ਵੀਹ ਕਿਲੋਮੀਟਰ ਦੀ ਇਹਦੀ ਰੇਂਜ ਹੈ। ਵੀਹ ਕਿਲੋਮੀਟਰ ਤੱਕ ਤੁਸੀਂ ਆਉਣ ਜਾਣੇ ਤੇ ਕਰ ਸਕਦੇ ਹੋ ਤੇ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਇਹ ਫੜ ਲੈਂਦੀ ਹੈਗੀ। ਤੇ ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਜਾਣਕਾਰੀ ਦੇ ਦਿਓ ਹਨਾ, ਤੁਹਾਨੂੰ ਕਿਵੇਂ ਲੱਗੀ ਗੱਲਬਾਤ। ਤੇ ਬਾਕੀ ਅੰਕਲ ਨਾਲ ਆਪਾਂ ਗੱਲਬਾਤ ਜਿਹੜੀ ਕਰਦੇ ਹਾਂ ਉਹ ਤੁਹਾਨੂੰ ਸੁਣਾ ਦਿੰਦੇ ਹਾਂ ਜੀ।
ਸਟੇਸ਼ਨ ਤੇ ਜਾ ਕੇ ਗਿੱਲ ਪੱਤੀ ਆ ਗਿਆ ਸੀਗਾ।
ਸਟੇਸ਼ਨ ਤੋਂ ਜਾ ਕੇ ਗਿੱਲ ਪੱਤੀ,
ਇੱਥੋਂ ਜਾ ਕੇ ਬਠਿੰਡੇ ਸਟੇਸ਼ਨ ਤੇ ਵਾਪਸ ਗਿੱਲ ਪੱਤੀ ਆ ਗਿਆ ਸੀਗਾ।
ਬਠਿੰਡੇ ਸਟੇਸ਼ਨ ਤੇ ਵੀਹ ਕਿਲੋਮੀਟਰ ਜਾ ਵੜਿਆ।
ਹਾਂ, ਵੀਹ ਕੁ ਕਿਲੋਮੀਟਰ ਹੋ ਗਿਆ।
ਤੇ ਇਹ ਬੈਟਰੀ ਬੜੀ, ਹਾਂ ਇਹ ਕਿਹੜੀ ਹੈ ਇਹ? ਸਿੰਪਲ ਬੈਟਰੀ, ਲੀਥੀਅਮ ਆਇਨ
ਹਾਂ, ਲੀਥੀਅਮ ਆ। ਹਾਂ, ਇਹਦੇ 'ਚ ਲਿਖਿਆ ਹੋਇਆ ਨਹੀਂ।
ਕਿੱਧਰ ਲਿਖਿਆ? ਤੇ ਆਹ ਦੱਸੀ, ਆਹ ਮੋਟਰ ਹੈਗੀ ਇਹਦੀ, ਆਹ
ਆਹ ਇਹ ਮੋਟਰ ਹੈ ਚੌਵੀ ਵੋਲਟ ਦੀ।
ਚੌਵੀ ਵੋਲਟ ਦੀ।
ਹੂੰ।
ਤੇ ਇਹ ਬਸ ਤੁਸੀਂ ਤਿਆਰ ਕੀਤਾ ਇਸ ਆਮ ਸਾਈਕਲ ਤੋਂ ਇਹ ਬਣਾਤਾ ਹਨਾ। ਤੇ ਆ ਆਹ ਕੀ ਹੈ ਜੀ?
ਇਹ ਤਾਂ ਡੈਨਮੋ ਲਾਈ ਹੈ ਲਾਈਟ ਵਾਸਤੇ ਰਾਤ ਨੂੰ।
ਅੱਛਾ, ਲਾਈਟ ਲਾਈਟ ਵੀ ਲਾਈ ਹੈ ਨਾ ਉੱਤੇ, ਆਹ ਮੀਟਰ ਲਾਤਾ, ਆਹ ਹਾਰਨ ਹੋ ਗਿਆ,
ਆਹ ਹਾਰਨ ਆ, ਇੱਥੇ ਆਹ ਦੂਜੀ ਲਾਈਟ ਹੈ ਛੋਟੀ,
ਠੀਕ ਹੈ ਜੀ। ਤੇ ਆਹ ਬੈਟਰੀ ਪਈ ਪਈ ਹੈਗੀ ਉੱਤੇ।
ਸ਼ਾਰਟ ਕਰ ਜਾਣਾ ਹੋਵੇ ਤਾਂ।
ਤੇ ਇਹ ਸਮਾਨ ਫਿਰ ਤੁਸੀਂ ਕਿੱਥੋਂ ਲਿਆਂਦਾ ਜੀ ਇਹ ਸਾਰਾ?
ਇਹ ਲਿਆਂਦਾ ਜੀ ਆਪਾਂ ਲੁਧਿਆਣਾ ਕਲਰ ਰੋਡ ਤੋਂ,
ਸਾਰਾ ਇੱਕੋ ਜਗ੍ਹਾ ਤੋਂ ਮਿਲ ਗਿਆ ਕਿ ਅੱਡੋ ਅੱਡੀ ਲਿਆਂਦਾ ਜੀ ਇਹ?
ਇੱਕ ਜਗ੍ਹਾ ਤੋਂ।
ਤੇ ਕਿੰਨਾ ਖਰਚਾ ਆ ਗਿਆ ਜੀ ਇੱਥੇ ਟੋਟਲ ਹੁਣ ਤੱਕ?
ਇਹ ਸਾਢੇ ਤੇਰਾਂ ਹਜ਼ਾਰ ਰੁਪਏ ਦਾ ਸਮਾਨ ਆਇਆ ਸੀਗਾ।
ਸਾਢੇ ਤੇਰਾਂ ਹਜ਼ਾਰ ਰੁਪਏ ਦਾ ਸਮਾਨ ਆ ਜੀ ਇਹ।
ਹਾਂ, ਇਹਦੇ ਚ ਆਹ battery bat motor, battery, ਕੰਟਰੋਲਰ, ਹਾਂ, ਤੇ ਆਹ ਲਾਈਟ, ਹਾਰਨ।
motor motor battery ਹਾਂਜੀ, ਆਹ ਕੰਟਰੋਲਰ ਆ ਗਿਆ, ਠੀਕ ਹੈ ਜੀ। ਹਾਰਨ ਹੋ ਗਈ, ਇੱਕ ਸਪੀਡੋਮੀਟਰ ਹੋ ਗਿਆ ਨਾ ਜੀ।
ਹਾਂ, ਇਹਦਾ ਸਪੀਡੋਮੀਟਰ ਲਹਿਦਾ ਐਮਾਜ਼ੋਨ ਚੋਂ ਮੰਗਾਇਆ, ਉੱਨੀ ਸੌ ਰੁਪਏ ਦਾ।
ਅੱਛਾ, ਐਮਾਜ਼ੋਨ ਤੋਂ ਤੇ ਇਹ ਤੁਹਾਨੂੰ ਪਹਿਲਾਂ ਹਿਸਾਬ ਕਿਤਾਬ ਸੀਗਾ ਇਹਨਾਂ ਚੀਜ਼ਾਂ ਦਾ ਪਹਿਲਾਂ?
ਨਾ, ਬਸ ਵੇਖ ਵੇਖ ਕੇ।
ਵੇਖ ਵੇਖ ਕੇ ਪਹਿਲੀ ਵਾਰੀ ਬਣਾਈ ਇਹ ਚੀਜ਼, ਇਹ ਪਹਿਲਾਂ ਤਾਂ ਨਹੀਂ ਸੀ।
ਹਾਂ, ਪਹਿਲੀ ਵਾਰੀ, ਪਹਿਲੀ ਵਾਰੀ।
ਤੇ ਇਹ ਅੰਕਲ ਜੀ ਨੇ ਤਿਆਰ ਕੀਤਾ ਹੈ। ਤੇ ਇਹ ਸਾਈਕਲ ਕਿੰਨੇ ਦਾ ਆਇਆ ਸੀਗਾ ਵੈਸੇ? ਇਹ ਸਾਈਕਲ ਕਿੰਨੇ?
ਸਾਈਕਲ ਪੰਤਾਲੀ ਸੌ ਦਾ।
ਪੰਤਾਲੀ ਸੌ ਤੇ ਸਾਢੇ ਤੇਰਾਂ ਉੱਤੇ ਲੱਗ ਗਿਆ।
ਹਾਂ, ਫਿਰ ਉਹ ਤੋਂ ਬਾਅਦ ਡੈਨਮੋ ਦਿੱਲੀੋਂ ਲਿਆਂਦੀ ਇਹ ਚਾਰ ਚਾਰ ਸੌ ਦੀ।
ਅੱਛਾ, ਇਹ ਅੱਡ ਆ। ਮਤਲਬ ਵੀ ਵੀਹ ਕੁ ਹਜ਼ਾਰ ਚ ਤੱਕ ਪੈ ਗਿਆ ਜੀ। ਵੀਹ ਤੱਕ ਤਾਂ ਅਠਾਰਾਂ ਤਾਂ ਆਪਣਾ ਸਿੱਧਾ ਹੀ ਹੋ ਗਿਆ ਜੀ। ਵੀਹ ਹਜ਼ਾਰ ਰੁਪਏ ਟੋਟਲ ਤੇ ਖਰਚਾ ਹੋ ਗਿਆ ਹਨਾ।
ਹਾਂ, ਸਾਢੇ ਤੇਰਾਂ ਹਜ਼ਾਰ ਇਹ ਹੋ ਗਿਆ,
ਠੀਕ ਹੈ ਜੀ।
ਚਾਰ ਸੌ ਹੋ ਗਿਆ, ਉੱਨੀ ਸੌ ਹੋ ਗਿਆ।
ਤੇ ਇਹ ਜੇ ਮੰਨ ਲਓ ਇਹਨੂੰ ਆਪਾਂ ਰੇਂਜ ਵਧਾਉਣੀ ਹੋਵੇ, ਮੰਨ ਲਓ ਇਹ ਜਿਵੇਂ ਵੀਹ ਕਿਲੋਮੀਟਰ ਚੱਲਦਾ, ਇਹਨੂੰ ਪੰਜਾਹ ਤੱਕ ਲੈ ਕੇ ਜਾਣਾ, ਵੱਧ ਸਕਦਾ ਬੈਟਰੀ?
ਬੈਟਰੀ ਹੈ ਇਹਦੀ, ਬੈਟਰੀ ਦੀ ਪਾਵਰ ਵਧਾ ਦਿਓ।
ਬੈਟਰੀ ਵੱਡੀ ਲੱਗੂਗੀ
ਲੱਗੂ ਤਾਂ ਨਹੀਂ, ਸੈੱਲ ਜ਼ਿਆਦਾ ਪੈ ਜਾਣਗੇ।
ਇਸੇ ਦੇ ਵਿੱਚ ਹੀ, ਇੰਨੇ ਇੰਨੇ ਸਾਈਜ਼ ਦੇ ਵਿੱਚ ਹੀ।
ਇਹ ਅੱਜ ਖੁੱਲ ਜਾਂਦੀ ਹੈ ਨਾ ਬੈਟਰੀ ਇਹਦੇ
ਖੋਲੇ ਖੋਲੇ ਇੱਕ ਮਿੰਟ।
ਤੁਹਾਨੂੰ ਦਿਖਾਉਣਾ ਇੱਕ ਮਿੰਟ।
ਅੱਛਾ, ਵੀ ਸਾਈਜ਼ ਐਡਾ ਹੀ ਰਹਿ ਜੂ ਇਹਦਾ।
ਹਾਂ, ਐ ਐ ਖੁੱਲ ਜਾਂਦੀ ਹੈ।
ਅੱਛਾ, ਠੀਕ ਹੈ ਜੀ। ਆ ਅੱਛਾ, ਆਹ ਇਹਦੇ ਸੈੱਲ ਹੈ ਨਾ ਜਿਨ੍ਹਾਂ ਨਾਲ ਇਹ ਜੁੜਦੀ ਹੈ, ਠੀਕ ਹੈ।
ਹਾਂ ਹਾਂ,
ਓਕੇ।
ਆਦੇ ਇੱਥੇ ਲਿਖਿਆ ਵੀ ਹੈ ਇੱਥੇ।
ਨੋਇਡਾ ਐਨਰਜੀ ਪ੍ਰਾਈਵੇਟ ਲਿਮਟਿਡ। ਇਹ ਇਹ ਫਿਰ ਵੈਸੇ ਹੀ ਕਾਹਦੇ ਵਾਸਤੇ ਆਉਂਦੀ? ਜਿਵੇਂ ਆਹ ਬੈਟਰੀ ਆਪਾਂ ਕਹਿੰਦੇ ਤੁਸੀਂ ਤਾਂ ਸਾਈਕਲ ਵਾਸਤੇ ਵਾਲੀ, ਵੀ ਵੈਸੇ ਕਾਹਦੇ ਵਾਸਤੇ ਆਉਂਦੀ ਹੈ? ਸਾਈਕਲ ਵਾਸਤੇ ਲਾਉਣ ਵਾਸਤੇ ਆਉਂਦੀ ਜਾਂ ਕੀ ਹੁੰਦਾ ਇਹ?
ਨਾ, ਇਹਦੇ ਸੈੱਲ ਆ ਜਿਹੜੇ ਲੈਪਟਾਪ ਬੈਟਰੀ 'ਚ ਵੀ ਪੈਂਦੇ ਆ।
ਠੀਕ ਹੈ ਜੀ, ਉਹਦੇ 'ਚ ਵੀ ਪੈ ਜਾਂਦੇ ਆ।
ਹੂੰ
ਠੀਕ ਹੈ। ਤੇ ਇਹ ਟੋਟਲ ਆਪਾਂ ਕਹਿ ਲਈਏ ਵੀ ਵੀਹ ਕੁ ਹਜ਼ਾਰ ਰੁਪਏ ਦੇ ਵਿੱਚ ਇੰਨਾ ਕੁ ਤਿਆਰ ਹੋ ਜਾਣਾ।
ਹਾਂ, ਬਾਈ ਦਾ ਤਾਂ ਉਹ ਦਿੰਦੇ ਆ ਨਾ ਬਣੇ ਬਣਾਇਆ, ਪਰ ਇੰਨਾ ਸਮਾਨ ਤਾਂ ਹੈ ਨਹੀਂ ਗਾ।
ਬਾਈ ਹਜ਼ਾਰ ਦਾ ਮਤਲਬ ਵੀ ਜੇ ਲੈਣਾ ਹੋਵੇ ਨਵਾਂ ਆਉਂਦਾ ਤੁਸੀਂ ਕਹਿੰਦੇ।
ਸਾਈਕਲ ਦਾ ਉਹ ਮੋਟਰ ਫਿੱਟ ਕਰਕੇ ਨਾ ਬਾਈ ਹਜ਼ਾਰ ਦੇ ਕਰੀਬ ਦਿੰਦੇ ਆ।
ਤੇ ਹਾਂਜੀ, ਤੇ ਉਹ ਫਿਰ ਇਹਦੇ ਨਾਲ ਕੁਆਲਿਟੀ ਘੱਟ ਹੈ ਜੀ ਤੁਹਾਡੇ ਵਾਲੇ ਨਾਲੋਂ?
ਉਹ ਜਿਹੜੀ ਮੋਟਰ ਹੈ, ਉਹ ਇਹਦੇ ਵਿੱਚ ਇੱਥੇ ਫਿੱਟ ਹੁੰਦੀ ਹੈ। ਇਹਦੇ ਨਾਲ ਜਿਹੜਾ ਐਕਸਟਰਾ ਲੱਗਾ ਨਾ ਆਹ ਚੈਨ ਫਲਾਈਵੀਲ, ਉਹ ਇਹਦੇ ਵਿੱਚ ਸੈਂਸਰ ਹੁੰਦੇ ਆ,
ਹਾਂਜੀ ਹਾਂਜੀ, ਠੀਕ ਹੈ ਜੀ,
ਉਹ ਸੈਂਸਰ ਨਾਲ ਚੱਲਦੀ ਹੈ।
ਠੀਕ ਹੈ ਜੀ।
ਆਹ ਕਾਰਗਰ ਵਧੀਆ ਇਹ ਮੋਟਰ ਤੋਂ, ਇਹ ਮੋਟਰ ਤੋਂ ਵਧੀਆ ਹੈ ਇਹ।
ਹਾਂਜੀ, ਇਹ ਇਹ ਆਹ ਮੋਟਰ ਹੈ ਨਾ ਜੀ, ਆਹ ਮੋਟਰ ਹੈ ਨਾ ਜੀ।
ਹੂੰ।
ਇਹ ਸਾਰਾ ਸਮਾਨ ਲੁਧਿਆਣਾ, ਮਤਲਬ ਦੁਕਾਨਾਂ ਸਪੈਸ਼ਲ ਹੀ ਉਹ ਕਿ ਕਿਵੇਂ, ਕੀ- ਕਾਹਦੇ ਵਾਲੀਆਂ ਦੁਕਾਨਾਂ ਹੁੰਦੀਆਂ ਜਿਹਨਾਂ ਤੋਂ ਲਿਆਂਦਾ?
ਉਹਨਾਂ ਦੇ ਦੋ ਸਾਈਕਲ ਇਹੋ ਜਿਹੇ ਫਿੱਟ ਕੀਤੇ ਪਏ ਸੀਗੇ।
ਅੱਛਾ ਜੀ। ਤੇ ਉਹ ਕਿਵੇਂ ਚੀਜ਼ ਕਾਮਯਾਬ ਹੋਈ ਫਿਰ? ਵਧੀਆ ਇਹ ਚੀਜ਼?
ਵਧੀਆ ਕੰਮ ਆ।
ਤੇ ਇਹਦਾ ਇੱਕ ਚੀਜ਼ ਹੀ ਹੁਣ ਜਿਵੇਂ ਮੰਨ ਕੇ ਚੱਲੋ ਵੀ ਬੈਟਰੀ ਇਹਦੀ ਘਟ ਗਈ, ਮੰਨ ਲਓ ਦਸ ਵੀਹ ਪਰਸੈਂਟ ਰਹੀ, ਪਤਾ ਲੱਗਦਾ ਆਪਾਂ ਨੂੰ ਕਿਸੇ ਤਰੀਕੇ ਨਾਲ ਵੀ ਇਹ ਘਟ ਰਹੇਗੀ ਹੁਣ? ਇਹ ਤਰੀਕਾ ਹੈਗਾ ਇਹ 'ਚ ਕੋਈ?
ਇਹਦੇ ਇੱਥੇ ਨਾ ਸੀਗੇ, ਇਹ ਹੋ ਗਿਆ ਮੈਥੋਂ ਖਰਾਬ। ਆ ਆਹ ਬਲਬ ਉਵੇਂ ਉਵੇਂ ਨਾ ਬੁਝਦੇ ਜਾਂਦੇ ਸੀਗੇ।
ਅ- ਇਹਦੇ 'ਚ ਪਤਾ ਲੱਗਦਾ ਸੀਗਾ ਜੀ ਪਹਿਲਾਂ? ਜਿ- ਜਿਵੇਂ ਪੰਜ ਬਲਬ ਹੈ ਨਾ ਜੀ, ਯਾਨੀ ਕਿ ਜਦੋਂ ਅਖੀਰਲਾ ਰਹਿ ਗਿਆ ਤਾਂ ਬਈ ਚਾਰਜ ਕਰ ਲੈਣਾ ਚਾਹੀਦਾ ਹਨਾ।
ਹਾਂ, ਇਹ ਬੁਝਦੇ ਜਾਂਦੇ ਸੀਗੇ। ਹਾਂ ਹਾਂ ਹਾਂ।
ਠੀਕ ਹੈ, ਤਾਂ ਇਹ ਸਾਰਾ ਕੁਝ ਅੰਕਲ ਜੀ ਨੇ ਤਿਆਰ ਕੀਤਾ।
ਇਹ ਬਲਬ ਮੈਥੋਂ ਖਰਾਬ ਹੋ ਗਿਆ।
ਠੀਕ ਹੈ ਜੀ। ਨਾਂ ਦੱਸਿਓ ਅੰਕਲ ਆਪਣਾ ਜੀ।
ਹੈਂ?
ਨਾਂ ਨਾਂ ਦੱਸਿਓ।
ਨਾ ਜਸਵੰਤ ਸਿੰਘ।
ਗੋਨਿਆਣਾ ਮੰਡੀ ਹੈ ਨਾ ਜੀ।
ਹਾਂ।
ਤੇ ਅੰਕਲ ਆਰਮੀ ਚੋਂ ਵੀ ਰਿਟਾਇਰ ਹੈ ਤੇ ਬੈਂਕ ਚੋਂ ਵੀ ਰਿਟਾਇਰ ਹੈ, ਤੇ ਆਹ ਇਹਨਾਂ ਨੇ ਘਰੇ ਹੀ ਤਿਆਰ ਕੀਤਾ, ਦੇਖੋ ਵੀ।
ਬੈਂਕ 'ਚ ਹੋ ਗਿਆ।
ਹਾਂ ਅੰਕਲ, ਇੰਜੀਨੀਅਰਿੰਗ ਕੀਤੀ ਤੁਸੀਂ? ਇੰਜੀਨੀਅਰਿੰਗ ਦੀ ਪੜ੍ਹਾਈ ਕੋਈ?
ਨਾ, ਕੁਛ ਨਹੀਂ ਕੀਤਾ।
ਅੱਛਾ, ਇੰਜੀਨੀਅਰਿੰਗ ਨਹੀਂ ਕੀਤੀ, ਵੈਸੇ ਹੀ ਮਤਲਬ ਸ਼ੌਂਕ ਹੈ ਤੇ ਇਹਨਾਂ ਚੀਜ਼ਾਂ ਦੇ ਵਿੱਚ ਇੱਛਾ ਹੈਗੀ ਇਹਨਾਂ ਦੀ। ਤਾਂ ਆਹ ਸਾਈਕਲ ਤਿਆਰ ਕੀਤਾ ਬਈ, ਤੇ ਤੁਸੀਂ ਦੱਸਿਓ ਹਨਾ ਵੀ ਕਿਵੇਂ ਹੈ ਘਰੇ ਇਹ। ਦੁਬਾਰਾ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ। ਕਿੱਥੋਂ ਅਹ, ਕਿੱਥੋਂ ਔਨ ਹੁੰਦਾ ਜੀ ਇਹ?
ਅੱਛਾ, ਆ ਚਾਬੀ ਲੱਗ ਗਈ।
ਚਾਬੀ। ਅੱਛਾ, ਆਹ ਕੰਟਰੋਲਰ ਨੂੰ ਇਹਨੂੰ ਚਾਬੀ ਲਾਉਣੀ ਹੈ। ਆਹ ਲੱਗ ਗਈ ਹੈ ਤੇ
ਆ ਰੇਸ ਹੈ।
ਹੁਣ ਆਹ ਰੇਸ ਰੇਸ ਇਹਦੀ ਦੇਤੀ ਹੈ ਤੇ ਚੱਲ ਪਿਆ ਇਹ। ਵੀਹ ਦੀ ਸਪੀਡ ਤੱਕ ਚੱਲਦਾ ਹੈ ਨਾ ਜੀ। ਠੀਕ ਹੈ ਜੀ। ਤਾਂ ਦੱਸਿਓ ਵੀ ਕਿਵੇਂ ਲੱਗੀ ਵੀਡੀਓ ਹਨਾ।